ਥੋੜ੍ਹਾ ਜਿਹਾ। ਤੁਹਾਡੀ ਪਤਾ ਮੈਂ ਅਸਲ ਤੇ ਨਾ ਤੁਹਾਡਾ ਸ਼ੁਕਰੀਆ ਅਦਾ ਕਰਨ ਲਈ ਨਾ ਲਾਈਵ ਆਇਆ। ਸ਼ੁਕਰੀਆ ਦਾ ਤੁਹਾਨੂੰ ਵੀ ਪਤਾ ਹੈਗਾ ਕਿਉਂ ਕਰਨ ਲਈ ਆਇਆ। sardar ji 3 ਤੁਹਾਨੂੰ ਪਤਾ ਹੈਗਾ ਸਭ ਨੂੰ ਕਿ ਉਹ ਕੀ ਮਸਲਾ ਚੱਲ ਰਿਹਾ ਹੈ, ਕੀ ਹੋ ਰਿਹਾ ਹੈ, ਕਿਸ ਤਰ੍ਹਾਂ ਦੀ ਗੱਲਾਂ ਹੋ ਰਹੀਆਂ ਨੇ ਮੇਰੇ ਭਰਾ ਲਈ, Diljit Dosanjh ਲਈ, ਕਿ ਬਹੁਤ ਹੀ ਕੰਟਰੋਵਰਸੀ ਪੈਦਾ ਹੋਈ ਹੈ। ਇਸ ਲਈ ਮੈਂ ਹਾਜ਼ਰ ਹੋਇਆ ਕਿ ਦੇਖੋ, ਉਹ ਬਾਦਸ਼ਾਹ ਹੈਗਾ। ਜਦੋਂ ਕੋਈ ਬੰਦੇ ਆਪਣੇ ਮੁਲਕ ਦੇ ਬਾਦਸ਼ਾਹ ਨੂੰ ਮਾੜਾ ਕਹਿੰਦੇ ਨੇ ਤੇ ਬਹੁਤ ਮਾੜੀ ਗੱਲ ਹੁੰਦੀ ਹੈਗੀ। ਦਿਲਜੀਤ ਭਾਜੀ ਬਾਦਸ਼ਾਹ ਨੇ ਇਸ ਟਾਈਮ ਇੰਡਸਟਰੀ ਦੇ, ਉਹ ਚੜ੍ਹਦੇ ਪੰਜਾਬ ਦੇ ਬਾਦਸ਼ਾਹ ਨੇ, ਸਰਦਾਰਾਂ ਦੇ ਬਾਦਸ਼ਾਹ ਨੇ, ਸਿੰਘਾਂ ਦੇ ਬਾਦਸ਼ਾਹ ਨੇ। ਪੱਗ ਦੀ ਲਾਜ ਜਿੰਨੀ ਉਹਨਾਂ ਨੇ ਰੱਖੀ ਏ, ਘੱਟ ਬੰਦਿਆਂ ਨੇ ਰੱਖੀ ਹੈਗੀ। ਸਰਦਾਰ ਤੇ ਸਾਰੇ ਹੀ ਨੇ, ਹੁੰਦੇ ਨੇ, ਲੇਕਿਨ ਸਰਦਾਰ ਦਾ ਜਿਹੜਾ ਇੱਕ ਹੁੰਦਾ ਨਾ ਕਿ ਮੁਹੱਬਤ ਪਿਆਰ, ਉਹ ਪੱਗ ਨਾਲ ਹੀ ਹੁੰਦਾ ਹੈ। ਤੇ ਤੁਹਾਡਾ ਬਾਦਸ਼ਾਹ ਹੈਗਾ ਦਿਲਜੀਤ ਭਾਈ, ਤੁਹਾਡੇ ਬਾਦਸ਼ਾਹ ਨੇ। ਆਪਣੇ ਬਾਦਸ਼ਾਹ ਨੂੰ ਤੁਸੀਂ ਜਿੰਨਾ ਵੀ ਪਿਆਰ ਕਰੋਗੇ ਨਾ, ਪੂਰੀ ਦੁਨੀਆ ਦਾ ਨਾਮ ਬਣਾਇਆ ਭਾਈ ਉਹਨੇ, ਇਹਦੀ ਕੋਈ ਸ਼ੱਕ ਵਾਲੀ ਗੱਲ ਹੀ ਨਹੀਂ ਗੀ। ਤੇ ਜਦੋਂ ਆਪਾਂ ਇਹ ਫਿਲਮ ਕੀਤੀ ਹੈਗੀ ਤੇ ਉਹ ਬਿਲਕੁਲ ਸਹੀ ਕਿਹਾ ਹੈਗਾ, ਉਦੋਂ ਕੋਈ ਐਸਾ ਮਸਲਾ ਹੀ ਨਹੀਂ ਸੀ, ਕੋਈ ਐਸੀ ਗੱਲ ਹੀ ਨਹੀਂ ਸੀ। ਅਸੀਂ ਤੇ ਕੰਮ ਕਰ ਰਹੇ ਸੀ, ਉਹ ਵੀ ਤੇ ਅਸੀਂ। ਇਹ ਸਾਰੀ ਚੀਜ਼ਾਂ ਬਾਅਦ ਚ ਹੋਈਆਂ, ਲੇਕਿਨ ਸ਼ੁਕਰ ਹੈ ਮਾਲਕ ਦਾ, ਅੱਲਾਹ ਪਾਕ ਨੇ ਕਰਮ ਕੀਤਾ, ਹਰ ਚੀਜ਼ ਈਜ਼ੀ ਹੋ ਗਈ। ਤੇ ਭਾਜੀ ਨੂੰ ਟਰੋਲ ਕਰਨਾ, ਮੈਂ ਸਿਰਫ ਆਇਆ ਭਾਜੀ ਲਈ, ਭਾਜੀ ਨੂੰ ਟਰੋਲ ਕਰਨਾ, ਲਵ you to ਮੇਰੀ ਜਾਨ, ਭਾਜੀ ਨੂੰ ਟਰੋਲ ਕਰਨਾ ਯਾਰ ਕਿਸ ਤਰ੍ਹਾਂ ਤੁਸੀਂ ਕਰ ਸਕਦੇ ਹੋ? ਚਲੋ ਯਾਰ, ਕੰਮ ਕਰਨਾ ਨਾ ਕਰਨਾ, ਮੈਂ ਕਿਸੇ ਦੀ ਗੱਲ ਨਹੀਂ ਕਰ ਰਿਹਾ। ਮੈਂ ਮਤਲਬ ਕਿ ਮੈਂ ਤੁਹਾਨੂੰ ਆਪਣੀ ਗੱਲ ਦੱਸ ਰਿਹਾ ਕਿ ਮੈਂ ਹੁਣ ਤੱਕ ਜਿੰਨੀਆਂ ਫਿਲਮਾਂ ਕੀਤੀਆਂ ਨੇ ਚੜ੍ਹਦੇ ਪੰਜਾਬ ਦੀਆਂ, ਮੈਂ ਕਿਸੇ ਪ੍ਰੋਡਿਊਸਰ ਦੀ ਫਿਲਮ ਕੀਤੀ ਨਹੀਂ ਗੀ। ਮੈਂ ਸਿਰਫ ਆਪਣੇ ਭਰਾਵਾਂ ਦੀ ਫਿਲਮਾਂ ਕੀਤੀਆਂ ਨੇ।
ਮੈਂ ਚਾਰ ਫਿਲਮਾਂ ਗਿੱਪੀ ਬਾਈ ਦੀ ਕੀਤੀਆਂ ਨੇ। ਮੈਂ ਤਿੰਨ ਤੋਂ ਚਾਰ ਫਿਲਮਾਂ ਐਮੀ ਆਪਣੇ ਵੀਰ ਦੀਆਂ ਕੀਤੀਆਂ ਨੇ। ਮੈਂ ਚੌਥੀ ਫਿਲਮ, ਪੰਜਵੀਂ ਫਿਲਮ ਅਮਰਿੰਦਰ ਗਿੱਲ ਆਪਣੇ ਵੀਰ ਦੀ ਕੀਤੀ ਹੈਗੀ। ਮੈਂ ਦੋ ਫਿਲਮਾਂ ਦਿਲਜੀਤ ਭਾਜੀ ਕੀਤੀਆਂ। ਮੈਂ ਤੇ ਹਜੇ ਤੱਕ ਕਿਸੇ ਪ੍ਰੋਡਿਊਸਰ ਦੀ, ਇੰਡੀਅਨ ਪ੍ਰੋਡਿਊਸਰ ਦੀ ਫਿਲਮ ਹੀ ਨਹੀਂ ਕੀਤੀ, ਭਰਾਵਾਂ ਦੀ ਕੀਤੀਆਂ ਨੇ। ਤੇ ਮੈਂ ਕਹਿਣਾ ਕਿ ਤੁਹਾਡਾ ਆਪਣਾ ਫਨਕਾਰ ਹੈਗਾ, ਤੁਹਾਡਾ ਆਪਣਾ ਭਰਾ ਹੈਗਾ, ਤੁਸੀਂ ਕੋਸ਼ਿਸ਼ ਕਰੋ ਯਾਰ, ਉਹਦੇ ਨਾਲ ਮੁਹੱਬਤ ਕਰੋ, ਉਹਦੇ ਨਾਲ ਪਿਆਰ ਕਰੋ। ਸਾਡੇ ਲਈ ਉਹ ਖਲੋਤਾ ਹੈ। I love you, Diljit Dosanjh. ਸਾਨੂੰ ਇਹ ਗੱਲ ਨਹੀਂ ਹੈਗੀ, ਲੇਕਿਨ ਇਨਸਾਫ ਦੀ ਗੱਲ ਹੈਗੀ ਕਿ ਸਾਡੇ ਲਈ ਖਲੋਤਾ ਹੈ ਤੇ ਅਸੀਂ ਉਹਦਾ ਹਮੇਸ਼ਾ ਰਿਕਾਰਡ ਹੀ ਕਰਾਂਗੇ। ਉਸ ਤੋਂ ਪਹਿਲੇ ਵੀ ਕਰਦੇ ਸੀ, ਹੁਣ ਵੀ ਕਰ ਰਹੇ ਹਾਂ, ਆਇੰਦਾ ਵੀ ਕਰਦੇ ਰਹਾਂਗੇ। ਤੇ ਜਿੰਨਾ ਪਿਆਰ ਪਾਕਿਸਤਾਨ ਦੇ ਵਿੱਚ ਸਾਡੀ ਇਸ ਫਿਲਮ ਨੂੰ ਸਾਡੇ ਪਿਆਰਿਆਂ ਨੇ, ਸਾਡੀ ਜਾਨ, ਲਵ you Pakistan, ਜਿੰਨਾ ਪਿਆਰ ਦਿੱਤਾ ਹੈ ਓਵਰਸੀਜ਼ ਪਾਕਿਸਤਾਨੀਆਂ ਨੇ, ਓਵਰਸੀਜ਼ ਸਾਡੇ ਸਰਦਾਰਾਂ ਭਰਾਵਾਂ ਨੇ, ਕੈਨੇਡਾ, ਯੂਕੇ, ਅਮਰੀਕਾ, ਜਿੰਨਾ ਉਹਨਾਂ ਨੇ ਪਿਆਰ ਦਿਲਜੀਤ ਭਾਈ ਨੂੰ ਦਿੱਤਾ ਹੈ, ਓਨਾ ਹੀ ਸਾਨੂੰ ਦਿੱਤਾ ਹੈ। ਤੇ ਇਹ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ। ਲੇਕਿਨ ਕਹਿਣ ਦਾ ਮਕਸਦ ਸਿਰਫ ਮੇਰਾ ਇੰਨਾ ਹੀ ਹੈਗਾ ਕਿ ਆਪਣੇ ਸ਼ਹਿਨਸ਼ਾਹ ਨੂੰ, ਦਿਲਜੀਤ ਭਾਜੀ ਸ਼ਹਿਨਸ਼ਾਹ ਨੇ ਤੁਹਾਡੀ ਇੰਡਸਟਰੀ ਦੇ, ਆਪਣੇ ਸ਼ਹਿਨਸ਼ਾਹ ਨੂੰ ਪਿਆਰ ਕਰੋ ਯਾਰ। ਯਾਰ, ਛੋਟੀਆਂ ਮੋਟੀਆਂ ਗੱਲਾਂ ਕਰਕੇ ਤੁਸੀਂ ਉਸ ਸ਼ਹਿਜ਼ਾਦੇ ਨੂੰ ਤੁਸੀਂ ਥੱਲੇ ਨਹੀਂ ਲਿਆ ਸਕਦੇ। ਉਹ ਬਾਦਸ਼ਾਹ ਅੱਲਾ ਨੇ ਬਣਾਇਆ ਉਹਨੂੰ, ਕਿਸੇ ਨੇ ਬਣਾਇਆ ਹੀ ਨਹੀਂ। ਉਹਦੇ ਤੇ ਮਾਲਕ ਦਾ ਕਰਮ ਹੀ ਇੰਨਾ ਹੈਗਾ, ਉਹ ਡਾਊਨ ਟੂ ਅਰਥ ਉਹ ਇੰਨਾ ਹੈਗਾ ਕਿ ਤੁਸੀਂ ਸੋਚ ਨਹੀਂ ਸਕਦੇ। ਤੇ ਇਸ ਲਈ ਮੈਂ ਕਹਿ ਰਿਹਾ ਕਿ ਜਿੰਨਾ ਪਿਆਰ ਤੁਸੀਂ sardar ji 3 ਨੂੰ ਦੇ ਰਹੇ ਹੋ, ਇਸ ਤੋਂ ਜ਼ਿਆਦਾ ਦਿਓ, ਹੋਰ ਜ਼ਿਆਦਾ ਦਿਓ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਤੁਸੀਂ ਸਾਡੇ ਆਪਣੇ ਹੋ। ਸਾਡੇ ਸਰਦਾਰ ਵੀਰ, ਸਾਡੇ ਜਿੰਨੇ ਵੀ ਲੋਕ ਨੇ, ਸਾਡੇ ਪਾਕਿਸਤਾਨੀ, ਸਾਡੇ ਸਰਦਾਰ, ਸਾਡੇ ਜਿੰਨੇ ਵੀ ਲੋਕ ਪਿਆਰ ਕਰਨ ਵਾਲੇ ਨੇ, ਜਿੰਨਾ ਇਸ ਟਾਈਮ ਇਸ ਫਿਲਮ ਨੂੰ ਪਿਆਰ ਦੇ ਰਹੇ ਨੇ ਲੋਕ, ਮੈਂ ਉਹਨਾਂ ਦਾ thank you, love you, ਸਲਾਮ ਪੇਸ਼ ਕਰਦਾ। ਔਰ ਪਾਕਿਸਤਾਨ ਦੇ ਵਿੱਚ ਮੈਂ ਅੱਜ ਫਿਲਮ ਵੇਖਣ ਲਈ ਗਿਆ ਔਰ ਦੁਨੀਆ ਇੰਨਾ ਪਿਆਰ ਦੇ ਰਹੀ ਹੈ ਸਾਨੂੰ, ਸਾਡੇ ਪਾਕਿਸਤਾਨੀ ਭੈਣ ਭਰਾ ਇੰਨਾ ਪਿਆਰ ਦੇ ਰਹੇ ਨੇ।
ਔਰ ਮੈਂ ਕਹਾਂਗਾ ਕਿ ਸਾਡੇ ਪਾਕਿਸਤਾਨ ਦੇ ਲੋਕਾਂ ਦੇ ਵਿੱਚ ਕੁਝ ਵੀ ਹੋਰ ਨਹੀਂ, ਸਿਰਫ Diljit Dosanjh ਨੂੰ ਪਿਆਰ ਕਰਦੇ ਨੇ, ਸਾਨੂੰ ਪਿਆਰ ਕਰਦੇ ਨੇ, ਹਾਨੀਆ ਆਮਰ ਨੂੰ ਪਿਆਰ ਕਰਦੇ ਨੇ। ਅਸੀਂ ਆਰਟਿਸਟ ਹੈ, ਸਾਡਾ ਕੋਈ ਐਸੀ ਸਿਸਟਮ ਹੀ ਨਹੀਂ ਹੈਗਾ। ਇਹ ਫਿਲਮ ਬਹੁਤ ਪਹਿਲੇ ਬਣੀ, ਇਹ ਸਾਰਿਆਂ ਨੂੰ ਪਤਾ ਹੈਗਾ, ਉਹ ਗੱਲਾਂ ਚੱਲ ਵੀ ਰਹੀਆਂ। ਲੇਕਿਨ ਮੈਨੂੰ ਅਫਸੋਸ ਇਸ ਗੱਲ ਤੇ ਹੋ ਰਿਹਾ ਕਿ ਜਿਹੜੇ ਲੋਕ ਸਾਡੇ ਸਟਾਰ ਨੇ ਚੜ੍ਹਦੇ ਪੰਜਾਬ ਦੇ, ਅਗਰ ਭਾਜੀ ਦੇ ਬਾਰੇ ਚ ਉਹ ਕੋਈ ਮਾੜੀ ਗੱਲ ਕਰਨ ਨਾ, ਤੇ ਬਾਈ ਬਹੁਤ ਮਾੜੀ ਗੱਲ ਹੈਗੀ ਭਾਜੀ। ਦਿਲਜੀਤ ਇੱਕ ਹੋਰ ਚੀਜ਼ ਹੈਗੀ। ਮੈਂ ਦੋ ਫਿਲਮਾਂ ਕੀਤੀਆਂ ਨੇ ਭਾਜੀ ਨਾਲ, ਇੱਕ ਕੀਤੀ ਗਈ ਜੱਟ ਐਂਡ ਜੂਲੀਅਟ ਤੇ ਇਹ ਕੀਤੀ ਗਈ, ਤੇ ਉਹਦਾ ਪਿਆਰ, ਉਹਦੀ ਮੁਹੱਬਤ, ਉਹਦੀ ਸੱਚੀ ਮੁੱਚੀ ਉਹ ਸਭ ਦਾ ਹੈਗਾ। ਉਹ ਇੰਡੀਆ ਦਾ ਵੀ ਹੈਗਾ, ਉਹ ਕੈਨੇਡਾ ਦਾ ਵੀ ਹੈਗਾ, ਉਹ ਆਸਟ੍ਰੇਲੀਆ ਦਾ ਵੀ ਹੈਗਾ, ਉਹ ਯੂਕੇ ਯੂਰਪ ਦਾ ਵੀ ਹੈਗਾ, ਉਹ ਪਾਕਿਸਤਾਨ ਦਾ ਵੀ ਹੈਗਾ। ਸਾਰੇ ਉਹ ਆਰਟਿਸਟ ਹੈਗਾ, ਜਿਵੇਂ ਅਸੀਂ ਆਰਟਿਸਟ ਹੈ। ਬਹੁਤ ਮਤਲਬ ਹੈ ਕਿ ਇਹ ਚੀਜ਼ ਨੂੰ ਤੁਹਾਡੀ ਨੂੰ ਦਿਲੋਂ ਲਵ you ਸਭ ਨੂੰ ਕਹਿ ਰਿਹਾ ਕਿ thank you, love you. ਤੁਸੀਂ ਇੰਨਾ ਪਿਆਰ ਦਿੱਤਾ ਸਾਡੀ ਫਿਲਮ ਨੂੰ, ਸਰਦਾਰ ਜੀ ਨੂੰ 3 ਨੂੰ, sardar ji 3 ਪੰਜਾਬੀ ਆ ਗਏ ਹੋਏ। ਲਵ you, ਖੁਸ਼ ਰਹੋ, ਸਲਾਮਤ ਰਹੋ ਤੇ ਇਨਸ਼ਾਅੱਲਾ ਫਿਰ ਮੁਲਾਕਾਤ ਹੋਗੀ।